ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਨਾ ਕੱਪੜੇ ਲਿਆਈ ਸੀ ਉੱਪਰੋਂ ਬੈੱਡ ਚੋਂ ਕੱਢ ਕੇ, ਗਰਮ ਚਾਦਰ ਜਿੱਦਾਂ ਲੈ ਕੇ ਆਈ ਸੀਗੀ, ਤੇ ਆਹ ਪਏ ਸੀਗੇ ਉੱਪਰ ਬੈੱਡ, ਪਤਾ ਨਹੀਂ ਮੈਂ ਤਾਂ ਤਹਿ ਲਾ ਕੇ ਰੱਖ ਕੇ ਆਈ ਸੀ ਉੱਪਰ, ਮੈਂ ਘੱਟ ਹੀ ਜਾਂਦੀ ਹੁੰਦੀ ਆ। ਤੇ ਜਦ ਮੈਂ ਹੁਣ ਜਾ ਕੇ ਦੇਖਿਆ, ਉੱਥੇ ਤਾਂ ਗੁੱਛਮ ਗੁੱਛਾ, ਕਿਸੇ ਨਾਲ ਦੀ ਝੱਗਾ ਨਹੀਂ ਹੈਗਾ, ਕਿਸੇ ਨਾਲ ਦੀ ਸਲਵਾਰ ਨਹੀਂ ਹੈਗੀ। ਮੈਂ ਤਾਂ ਸੱਚੀ ਬਹੁਤ ਪਰੇਸ਼ਾਨ ਕਰਦੀ, ਨਿਆਣੇ ਹੀ ਕਰਦੇ ਨੇ ਸਾਰਾ ਕੁਝ ਉੱਥੇ, ਫਰੋਲਾ ਫਰਾਲੀ ਲੱਗੇ ਰਹਿੰਦੇ ਨੇ ਕਰਨ, ਫਿਰ ਮੂੰਹ ਬਣਾਉਂਦੇ ਨੇ ਵੀ ਸਾਡਾ ਨਾਮ ਕਾਹਤੋਂ ਲਵਾਉਂਦੇ ਆ।
ਮੈਂ ਤੇ ਕੋਈ ਵੀ ਨਹੀਂ।
ਛੋਟਾ ਕਰ ਦਿੰਦਾ ਹੈ, ਉਹ ਲੱਗਿਆ ਰਹਿੰਦਾ ਕੁਛ ਨਾ ਕੁਛ ਕਰਨ। ਆਹ ਚਾਦਰ ਮੈਂ ਲੈ ਕੇ ਆਈ ਹਾਂ, ਇਹ ਨਾ ਮੇਰੇ ਵਿਆਹ ਦੀ ਚਾਦਰ ਹੈ, ਦੇਖੋ ਤੁਸੀਂ, ਮੈਂ ਖੋਲ ਕੇ ਦਿਖਾਵਾਂ।
ਬਲੂ ਬਲੂ
ਮੇਰੀ ਮੰਮੀ ਨੇ ਜਿਹੜੀ ਕਿ ਮੇਰੇ ਲਿਆ ਕੇ ਹਨਾ, ਐਵੇਂ ਹੀ ਹੈ, ਆਹ ਬਾਰਡਰ ਹੈ ਇਹਦਾ ਤੇ ਏਦਾਂ ਵਿੱਚ ਦੀ ਸਿੰਗਲ ਚਾਦਰਾਂ ਨੇ, ਸੱਤ ਪਤਾ ਨਹੀਂ ਅੱਠ ਚਾਦਰਾਂ, ਪਤਾ ਨਹੀਂ ਆਹ ਅੱਠ ਚਾਦਰਾਂ ਸੀਗੀਆਂ ਸਿੰਗਲ ਬੈੱਡ ਦੀਆਂ, ਜੋੜੇ ਸੀਗੇ ਜਾਣੀ ਕਿ। ਹੁਣ ਦੇਖ ਲਓ ਅੱਠ ਅੱਠ ਸੋਲਾਂ ਚਾਦਰਾਂ ਹੋ ਗਈਆਂ ਹਨਾ, ਤੇ ਪੰਜ ਪੰਜ ਸੱਤ ਦੂਜੀਆਂ ਸੀਗੀਆਂ। ਵਿਆਹ ਨੂੰ ਵੀ ਸੁੱਖ ਨਾਲ ਸਤਾਰਵਾਂ ਸਾਲ ਲੱਗ ਜਾਣਾ ਅਗਲੇ ਮਹੀਨੇ। ਆਹ ਝੱਗਾ ਦੇਖ ਲਓ, ਇਹਦੇ ਨਾਲ ਦਾ ਉੱਥੇ ਮੈਨੂੰ ਸਲੋ ਪਲਾਜੋ ਹੀ ਨਹੀਂ ਮਿਲਿਆ, ਫਿਰ ਮੈਂ ਲੈ ਆਈ ਐ। ਤਾਂ ਧੋ ਕੇ ਨਾ ਮਤਲਬ ਉੱਥੇ ਵਾਲ ਬਹੁਤ ਪਏ, ਹੁਣ ਇਹਨਾਂ ਨੂੰ ਪਾਣੀ 'ਚ ਕੱਢ ਕੇ ਸੁੱਕਣਾ ਪਾਉਂਗੀ, ਨਾਲੇ ਇਹਨਾਂ ਤੋਂ ਹਲਕੀ ਹਲਕੀ ਸਮੈਲ ਜਿਹੀ ਆਉਂਦੀ ਪਈ ਹੈ, ਜਿੱਦਾਂ ਕਿ ਉਹ ਹੁਣ ਸਾਲ ਹੋ ਗਿਆ ਸੀਗਾ ਨਾ ਪਿਆਂ ਨੂੰ, ਸਰਦੀਆਂ ਦੇ ਰੱਖੇ ਹੋਏ ਨੇ ਵਿੱਚ, ਜਦੋਂ ਗਰਮੀ ਚੜੀ ਸੀ ਮਾਰਚ ਵਿੱਚ ਰੱਖ ਦਿੱਤੇ ਸੀਗੇ, ਕਿਉਂਕਿ ਫਿਰ ਗਰਮੀਆਂ 'ਚ ਤਾਂ ਲਾਉਣ ਵਾਲੇ ਪੈਂਦੇ ਨਹੀਂ ਨਾ, ਇਹ ਕਾਟਨ ਦੇ ਹੀ ਪੈਂਦੇ ਨੇ। ਫਿਰ ਮੈਂ ਕਿਹਾ ਚੱਲ ਹਨਾ ਕਿਤੇ ਬਾਹਰ ਅੰਦਰ ਜੇ ਜਾਣਾ ਪਵੇ ਤਾਂ ਪੈ ਜਾਂਦਾ। ਇਹਦੇ ਨਾਲ ਸ਼ਰਾਰਾ ਹੈ, ਸ਼ਰਾਰਾ ਸੂਟ ਵੀ ਬਥੇਰੇ ਚੱਲੇ ਹੋਏ ਨੇ। ਤੇ ਆਹ ਇਹਦੇ ਪਾਪਾ ਦਾ ਪਜਾਮਾ ਹੈ ਤੇ ਇਹ ਕਹਿੰਦੀ ਮੈਂ ਪਾਉਣਾ ਹੈ, ਤੇ ਮੈਂ ਕਿਹਾ ਚੱਲ ਤੂੰ ਪਾ ਲਈ। ਬਾਕੀ ਕਿਸੇ ਨਾਲ ਦਾ ਕੁਛ ਨਹੀਂ ਹੈਗਾ, ਕਿਸੇ ਨਾਲ ਦਾ ਕੁਛ ਨਹੀਂ ਹੈਗਾ, ਬਸ ਇਹਨਾਂ ਨੇ। ਤੁਸੀਂ ਕੀ ਕਰਦੇ ਸੀਗੇ ਸਾਰੇ? ਕੰਮ ਕੁਮ ਕਰ ਲਏ ਮੇਰੀਆਂ ਭੈਣਾਂ ਨੇ? ਬਾਰਾਂ ਵੱਜ ਕੇ ਕੰਮ ਤਾਂ ਮੁਕਾ ਲਏ ਹੋਣੇ, ਬਸ ਮੇਰੇ ਵੀ ਕੰਮ ਤਾਂ ਹੁਣੀ ਮੁੱਕੇ ਨੇ। ਮੈਂ ਵੀ ਹੁਣ ਵਿਹਲੀ ਹੋਈ ਸੀਗੀ, ਨਿਆਣਿਆਂ ਕਰਕੇ ਹੈ, ਚੱਲ ਨਿਆਣੇ ਹੈਗੇ ਨੇ ਘਰ, ਨਹੀਂ ਤਾਂ ਫਿਰ ਮੈਂ ਕੱਲੀ ਸਾਰਾ ਦਿਨ ਕੱਲੀ ਦਾ ਹੀ ਲੰਘ ਜਾਂਦਾ, ਕੋਈ ਆਂਦਾ ਨਾ ਜਾਂਦਾ ਨਾ ਘਰੇ। ਇੱਕ ਸਿਆਣਾ ਵੀ ਘਰ 'ਚ ਹੋਣਾ ਚਾਹੀਦਾ ਹਨਾ। ਤੇ ਪਹਿਲਾਂ ਤਾਂ ਮੰਮੀ ਹੁੰਦੇ ਸੀਗੇ, ਦੋ ਹਜ਼ਾਰ ਉੱਨੀ ਚ ਉਹਨਾਂ ਦੀ ਡੈਥ ਹੋ ਗਈ ਸੀ ਜਦੋਂ ਕਰੋਨਾ ਸੀਗਾ। ਉਹਨਾਂ ਨੂੰ ਕਰੋਨਾ ਦੀ ਤਾਂ ਕੋਈ ਪ੍ਰੋਬਲਮ ਨਹੀਂ ਸੀਗੀ, ਜਾਣੀ ਕਿ ਉਹਨਾਂ ਨੂੰ ਨਾ ਹਾਰਟ ਦੀ ਪ੍ਰੋਬਲਮ ਸੀਗੀ, ਤੇ ਫਿਰ ਉਹਨਾਂ ਦਾ ਬੀਪੀ ਬੂਪੀ ਹਨਾ ਘਟ ਗਿਆ ਸੀਗਾ, ਜਿੱਦਾਂ ਧੜਕਣ ਮਤਲਬ ਲੋ ਹੋ ਗਈ ਸੀਗੀ ਬਹੁਤ ਜ਼ਿਆਦਾ। ਫਿਰ ਉਹਨਾਂ ਨੂੰ ਸਟੰਟ ਸਟੁੰਟ ਪੈਣਾ ਸੀਗਾ, ਉਹ ਤਾਂ ਪਿਆ ਹੀ ਨਹੀਂ ਸੀਗਾ ਹਨਾ, ਜਿੱਦਣ ਪਵਾਉਣਾ ਸੀ ਉਹ ਉਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀਗੀ।
ਸਿਆਣਾ ਹੋਵੇ ਤਾਂ ਹਨਾ ਚੱਲ ਦੋ ਜਣੇ ਬੈਠੇ ਘਰੇ ਗੱਲਾਂ ਵੀ ਕਰਦੇ ਰਹਿੰਦੇ ਨੇ। ਜਿੱਦਾਂ ਹੁਣ ਬੱਚੇ ਸਕੂਲ ਚਲੇ ਜਾਂਦੇ ਨੇ ਤੇ ਇਹ ਕੰਮ ਤੇ ਚਲੇ ਜਾਂਦੇ ਨੇ, ਮੈਂ ਤਾਂ ਸਾਰਾ ਦਿਨ ਇਕੱਲੀ ਬੈਠੀ ਰਹਿੰਦੀ ਹਾਂ। ਹੁਣ ਮੈਨੂੰ ਇਹ ਹੋਇਆ ਕਿ ਮੇਰੀ YouTube family ਮੇਰੇ ਨਾਲ ਹੈ ਤੇ ਮੈਂ ਹਨਾ ਆਪਣੀ ਫੈਮਿਲੀ ਨਾਲ ਜਦ ਮੇਰਾ ਦਿਲ ਕਰੇ ਤਾਂ ਮੈਂ ਉੱਠ ਕੇ ਫੋਨ ਚੱਕਿਆ ਤੇ ਵੀਡੀਓ ਬਣਾਉਣ ਲੱਗ ਜਾਇਆ ਕਰੂੰਗੀ, ਤੁਹਾਡੇ ਨਾਲ ਗੱਲਾਂ ਮਾਰਨ ਲੱਗ ਜਾਇਆ ਕਰੂੰਗੀ, ਤੇ ਇੰਨਾ ਹੀ ਹਨਾ ਬਹੁਤ ਹੁੰਦਾ ਚੱਲ। ਤੇ ਤੁਸੀਂ ਸਾਰਿਆਂ ਨੇ ਮੈਨੂੰ ਸਪੋਰਟ ਕਰਨਾ ਤੇ ਕਰਦੇ ਵੀ ਹੈ ਜਿਹੜੇ ਮੇਰੇ ਵੀਰ ਭੈਣ ਮੈਨੂੰ ਸਪੋਰਟ, ਉਹਨਾਂ ਦਾ ਦਿਲੋਂ thank you ਹੈ ਨਾ, ਧੰਨਵਾਦ ਕਿ ਤੁਸੀਂ ਮੈਨੂੰ ਸਬਸਕ੍ਰਾਈਬ ਕੀਤਾ। ਨਹੀਂ ਲੋਕਾਂ ਨੂੰ ਤਾਂ ਨਾ ਇੱਕ ਇੱਕ ਸਬਸਕ੍ਰਾਈਬ ਨਹੀਂ ਵੱਧਦਾ, ਮੇਰਾ ਤਿੰਨ ਚਾਰ ਦਿਨ ਤੇ ਸੱਤਰ ਹੋ ਗਏ ਤੇ ਮੈਨੂੰ ਤਾਂ ਉਹਦੀ ਵੀ ਬਹੁਤ ਖੁਸ਼ੀ ਹੋਈ ਪਈ ਹੈ। ਤੇ ਬਸ ਹੁਣ ਮੈਂ ਨਾ ਕੱਪੜੇ ਕੁੱਪੜੇ ਇਹਨਾਂ ਨੂੰ ਤੇ ਮੈਂ ਪਾਣੀ ਚੋਂ ਕੱਢੂੰਗੀ। ਮੈਂ ਕਿਹਾ ਚੱਲ ਖਲਾਰਾ ਜਿਹਾ ਵੀ ਨੀ ਚੰਗਾ ਲੱਗਦਾ। ਆਹ ਚੁੰਨੀ ਦੇ ਪਤਾ ਨੀ ਟੋਕਾਂ ਲੱਗ ਗਈਆਂ ਵੀਆਂ ਤੇ ਬਸ ਉੱਪਰ ਬੈੱਡ ਦੇ ਵਿੱਚ ਹੀ ਪਤਾ ਨੀ ਨਵੀਂ ਹੋਈ ਸੀਗੀ। ਇਹ ਗੱਗੂ ਹੀ ਫਰੋਲਾ ਫਰਾਲੀ ਕਰਦਾ ਰਹਿੰਦਾ ਨਾ ਉੱਪਰ ਜਾ ਕੇ, ਇਹਨੇ ਸਾਰੇ ਕੱਪੜੇ ਖਰਾਬ ਕੀਤੇ। ਕਿਸੇ ਦਿਨ ਵਿਹਲੇ ਜਿਹੇ ਟਾਈਮ ਕਰੂੰਗੀ ਸਾਰੇ ਉੱਪਰ ਸਾਫ ਸਫਾਈ। ਤੇ ਉੱਪਰ ਮੈਂ ਤੇ ਜਾਂਦੀ ਨਹੀਂ ਹੈਗੀ, ਮੈਂ ਤੇ ਥੱਲੇ ਹੀ ਸਾਰਾ ਦਿਨ ਬੈਠੀ ਰਹਿੰਦੀ ਆ। ਤੇ ਇਹਨੂੰ ਦੇਖ ਲਓ, ਕੰਬਲ ਲਿਆ ਵਾ ਇਹਨੇ। ਇਹਦੇ ਆ ਕੱਪੜੇ ਨਾਲ ਨਾ ਮੈਂ ਉਹ ਕਲੀਨਿੰਗ ਕੀਤੀ ਸੀ, ਸਾਫ ਸਫਾਈ ਬੈੱਡ ਦੀ ਕੀਤੀ ਸੀ, ਉਹੀ ਇਹਨੇ ਮੂੰਹ ਤੇ ਲਪੇਟਿਆ। ਮੈਂ ਇਹਨੂੰ ਕਿਹਾ ਵੀ ਵੀ ਗੰਦੇ ਨੀ ਤਾਰ ਤਾਰ ਨਹੀਂ, ਹੁਣ ਤਾਰ ਕੇ ਇਹਨੂੰ ਜ਼ਿਆਦਾ ਠੰਡ ਲੱਗਦੀ ਹੈ। ਇਹਨਾਂ ਨੂੰ ਛੁੱਟੀਆਂ ਹੋ ਗਈਆਂ ਹੁਣ ਬੱਚੇ ਬਸ ਦੋ ਚਾਰ ਦਿਨ ਮੇਰੇ ਦਿਮਾਗ ਖਾਓਗੇ। ਤੇ ਮੈਂ ਨਾ ਕੱਲ ਕਿੰਨੀ ਤਰੀਕ ਹੈ?
पता नहीं, पंद्रह।
ਕੱਲ ਪੰਦਰਾਂ ਹੈ, ਸੋਲਾਂ ਨੂੰ ਅਸੀਂ ਪਿੰਡ ਜਾਣਾ ਹੈ, ਪੇਕੇ ਜਾਣਾ ਹੈ।
पक्का? फिर मैं आज परसों जाऊंगी।
ਹਾਂ, ਅੱਜ ਮੈਂ ਬਾਜ਼ਾਰ ਵੀ ਜਾਊਂਗੀ ਤੇ ਮੈਂ ਵੀਡੀਓ ਬਣਾਉਂਗੀ ਉੱਥੇ।
तो मैं, मेरे पास फाइव हंड्रेड है, मैं उसके अपने लिए कपड़े लेके आऊंगी एक चीज।
ਇਹ ਐਡੀ ਹਿੰਦੀ ਬੋਲਦੀ ਹੈ, ਇਹ ਇਹਨਾਂ ਨੂੰ ਐ ਨਹੀਂ ਪਤਾ ਵੀ ਸਾਡੀ ਮਾਂ ਬੋਲੀ ਹੈ ਨਾ ਪੰਜਾਬੀ ਹੈ ਤੇ ਇਸ ਪੰਜਾਬੀ ਅੱਜ ਕੱਲ੍ਹ ਦੇ ਬੱਚੇ ਜਿੱਦਾਂ ਸਕੂਲਾਂ 'ਚ ਸਿਖਾਉਂਦੇ ਨੇ ਉਦਾਂ ਹੀ ਬੋਲਦੇ ਨੇ।
नहीं, उनको पता है।
ਪੰਜਾਬੀ ਵੀ ਬੋਲ ਲੈਂਦੀ ਹੈ। ਸਾਡੀ ਭਾਸ਼ਾ ਵੀ ਹੋਰ ਹੈ, ਦੁਆਬੇ ਵਾਲੀ ਕੰਢੀ ਵਾਲੇ ਆ ਅਸੀਂ, ਉੱਦਾਂ ਤਾਂ ਹੁਣ ਰਹਿੰਦੇ ਨਾਭੇ ਆ, ਕੰਢੀ ਵਾਲੇ ਆ ਅਸੀਂ। ਉਧਰ ਜਿੱਦਾਂ ਧਾਰੂ ਮਾਰੂ ਕਰਕੇ ਬੋਲਦੇ ਨੇ ਸਾਡੇ ਸਾਰੇ ਗੁੱਜਰ, ਅਸੀਂ ਗੁੱਜਰ ਗੁੱਜਰ ਸਾਡੇ ਸਾਰੇ ਧਾਰੂ ਮਾਰ ਕੇ ਹਾਲੇ ਥਾਰੋ ਕੀ ਕਰੇ ਥਾਵਾਂ ਏਦਾਂ ਬੋਲਦੇ ਆ ਸਾਰੇ। ਤੇ ਅਹ ਮੇਰੀ ਜਠਾਣੀ, ਮੇਰੇ ਜੇਠ ਏਦਾਂ ਹੀ ਬੋਲਦੇ ਨੇ, ਪਰ ਉਹ ਨਾ ਵੀਡੀਓ ਵੀਡੀਓ ਨਹੀਂ ਬਣਾਉਂਦੇ। ਤੇ ਉਹ ਤੇ ਮੈਂ ਤੇ ਇਹ ਚੈਨਲ ਬਾਰੇ ਦੱਸਿਆ ਵੀ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਹੈ ਨਾ ਅੱਗੇ ਰਿਸ਼ਤੇਦਾਰੀ 'ਚ ਭਜਾ ਦੇਣਗੇ ਤੇ ਫਿਰ ਐਵੇਂ ਪੰਪ ਦੇ ਦੇਣਗੇ ਮੇਰੇ ਘਰ ਵਾਲੇ ਨੂੰ, ਹੋਰ ਕਲੇਸ਼ ਨੂੰ ਜਗ੍ਹਾ ਹੋ ਜੂਗੀ। ਉਹ ਤਾਂ ਇਹਨਾਂ ਨੂੰ ਤਾਂ ਪਤਾ ਵੀ ਮੈਂ ਵੀਡੀਓ ਬਣਾਉਣੀ ਹੈ ਤਾਂ ਕਹਿੰਦੇ ਆ, ਪਰ ਪਤਾ ਜੇ ਦੂਜਾ ਬੰਦਾ ਰਿਸ਼ਤੇਦਾਰ ਕੋਈ ਕਹਿ ਦੇਵੇ ਵੀ ਬੰਦੇ ਦੇ ਮਨ 'ਚ ਆ ਜਾਂਦਾ ਵੀ ਨਾ ਤੂੰ ਰਹਿਣ ਦੇ, ਛੱਡ ਪਰ, ਕੀ ਬਣਾਉਣੀ ਐ, ਕਲੇਸ਼ ਖੜਾ ਹੋ ਜਾਊਗਾ। ਇਹਦੇ ਨਾਲੋਂ ਚੰਗਾ ਮੈਂ ਕਿਹਾ ਕਿਸੇ ਨੂੰ ਦੱਸਣਾ ਹੀ ਨਹੀਂ ਹੈਗਾ। ਮੈਂ ਤਾਂ ਚੁੱਪ ਕਰਕੇ ਆਪਣਾ ਘਰੇ ਅੰਦਰ ਹੀ ਬਣਾ ਲੈਂਦੀ ਹਾਂ। ਬਸ ਹੁਣ ਮੈਂ ਸੂਟ ਸਾਟ ਕੱਟਾਂਗੀ, ਕੱਟੇ ਹੋਏ ਨੇ, ਮੈਂ ਕਮੀਜ਼ ਸੀਣੇ ਨੇ ਤੇ ਮੈਂ ਕਮੀਜ਼ ਸੂਟ ਸੀ ਲੈਂਦੀ ਹਾਂ ਹੁਣ। ਤੇ ਮੈਂ ਸਾਡੇ ਨਾਲ ਨਾ ਮੈਂ ਬਾਜ਼ਾਰ ਜਾਣਾ, ਮੈਂ ਵੀ ਜਾਊਗੀ, ਅਸੀਂ ਦੋਨੋਂ ਜਾਵਾਂਗੇ ਬਾਜ਼ਾਰ ਤੇ ਇਹਨੂੰ ਕੱਪੜੇ ਲੈ ਕੇ ਆਣੇ ਨੇ ਤੇ ਮੈਂ ਤੇ ਸੂਟ ਨਾਲ ਚੁੰਨੀ ਡਾਈ ਕਰਾਣੀ ਹੈ। ਤੇ ਮੈਂ ਨਾ ਪਰਸੋਂ ਦੀ ਕੱਲ੍ਹ ਨੂੰ ਤਾਂ ਚੱਲ ਬਣਾਉਣੀ ਹੈ ਵੀਡੀਓ, ਪੇਕੇ ਜਾ ਕੇ ਵੀ ਬਣਾਉਂਗੀ ਮੈਂ, ਤੁਹਾਨੂੰ ਮਿਲਾਉਂਗੀ। ਭਰਾ ਦੇ ਸਾਹਮਣੇ ਨਹੀਂ ਵੀਡੀਓ ਬਣਾਉਣੀ, ਮੈਨੂੰ ਭਰਾ ਤੋਂ ਡਰ ਲੱਗਦਾ ਆਪਣੇ ਤੋਂ। ਉਹਦਾ ਸੁਭਾਅ ਹੋਰ ਹੈ, ਗੁੱਸੇ ਵਾਲਾ ਹੈ ਨਾ, ਤੇ ਉਹ ਤੋਂ ਡਰ ਲੱਗਦਾ ਮੈਨੂੰ ਮੇਰੇ ਭਰਾ ਤੋਂ। ਤੇ ਲੈ ਚੁੰਨੀ ਲੈ ਗਈ ਸੀ, ਮੈਨੂੰ ਐ ਹੁੰਦਾ ਵੀ ਚੁੰਨੀ ਹੈ ਨਾ ਸਿਰ ਤੇ ਲੈ ਕੇ ਵੀਡੀਓ ਬਣਾ ਲਵਾਂ ਚੱਲ। ਤੇ ਪੇਕੇ ਜਾ ਕੇ ਵੀ ਬਣਾਉਂਗੀ ਫਿਰ। ਸੋਲਾਂ ਨੂੰ ਤਾਂ ਪੇਕੇ ਜਾਣਾ, ਸਤਾਰਾਂ ਨੂੰ ਵਿਆਹ ਹੈ ਮੇਰੀ ਨਣਦ ਦੇ ਕਿਸੇ ਦਾ, ਉੱਥੇ ਨਣਦ ਦੇ ਰਿਸ਼ਤੇਦਾਰੀ 'ਚ ਉੱਥੇ ਜਾਊਂਗੀ ਤੇ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਨਾ।
मैं भी जाऊंगी।
ਪੇਕਿਆਂ ਦਾ ਤਾਂ ਨਾਲੇ ਚਾਅ ਹੀ ਵੱਖਰਾ ਹੁੰਦਾ, ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇਹਦਾ ਚਾਅ ਹੁੰਦਾ, ਮੈਨੂੰ ਤਾਂ ਬਹੁਤ ਚਾਅ ਹੋਇਆ ਪਿਆ। ਮੰਮੀ ਵੀ ਆ ਕੇ ਗਏ ਸੀਗੇ ਮੇਰੀ, ਮੈਂ ਮੰਮੀ ਨਾਲ ਵੀਡੀਓ ਜਿਹੜੀਆਂ ਬਣਾਈਆਂ, ਦੋ ਚਾਰ ਸ਼ਾਰਟਸ ਬਣਾਈਆਂ ਸੀ, ਉਹ ਮੈਂ ਪਾ ਦਿੱਤੀਆਂ ਸੀਗੀਆਂ। ਤੇ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਆਪਣੇ ਪੇਕਿਆਂ ਦਾ ਘਰ ਵੀ ਸ਼ੇਅਰ ਕਰੂੰਗੀ। ਉੱਥੇ ਪਿੰਡਾਂ 'ਚ ਤਾਂ ਬਹੁਤ ਰੌਣਕ ਹੁੰਦੀ ਹੈ, ਇੱਥੇ ਸ਼ਹਿਰਾਂ ਦੇ ਵਿੱਚ ਐਂ ਹੁੰਦਾ ਨਾ ਇਕੱਲਾ ਕੋਈ ਆਉਂਦਾ ਨਾ ਜਾਂਦਾ ਨਾ, ਪਿੰਡਾਂ 'ਚ ਤਾਂ ਆ ਜਾ ਭੈਣੇ ਬਹਿ ਜਾ ਭੈਣੇ, ਏਦਾਂ ਹੋਈ ਜਾਂਦੀ ਹੈ ਹਨਾ। ਤੇ ਮੈਂ ਚਲੋ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਦੀ, ਮੈਂ ਸੂਟ ਸਾਟ ਸੀ ਲਾਂ। ਤੂੰ ਵੀਡੀਓ ਬੰਦ ਕਰੇ ਉੱਧਰੋਂ ਜਾ ਕੇ।
मम्मा मुझे मत उठाओ, ठंड लग रही है,
ਇਹ ਤਾਂ ਉੱਠਦੇ ਹੀ ਨਹੀਂ ਹੈਗੇ, ਮੈਂ ਹੀ ਉੱਠ ਜਾਂਦੀ ਹਾਂ, ਦੇਖ ਲਓ ਆਖੇ ਲੱਗਦੇ ਨਹੀਂ ਨਿਆਣੇ ਅੱਜ ਕੱਲ੍ਹ, ਡਰ ਹੀ ਨਹੀਂ ਹੈਗਾ।
ठंड लग रही है।
ਇੱਥੇ ਨਾ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਨਾ ਬਾਹਰ ਨਿਕਲੀ ਤਾਂ ਮੈਨੂੰ ਬਾਹਲਾ ਗੰਦਾ ਗੰਦਾ ਜਿਹਾ ਲੱਗਿਆ ਵਿਹੜਾ, ਤੇ ਅੱਧਾ ਵਿਹੜਾ ਤਾਂ ਮੈਂ ਧੋਤਾ ਸੀ, ਇੱਧਰਲਾ ਪਿਛਲੇ ਪਾਸੇ ਦਾ ਰਹਿ ਗਿਆ ਸੀਗਾ। ਤੇ ਮੈਂ ਸੋਚਿਆ ਚੱਲ ਹੁਣ ਮੈਂ ਧੋ ਦਿੰਨੀ ਆ। ਤੇ ਤੁਹਾਨੂੰ ਪਤਾ ਕਿੱਥੇ ਭੈਣਾਂ ਤੋਂ ਵਿਹਲੀਆਂ ਬੈਠੀਆਂ ਜਾਂਦਾ, ਕੋਈ ਨਹੀਂ ਬੈਠਦਾ ਵਿਹਲਾ। ਐਂ ਹੁੰਦਾ ਵੀ ਹੈ ਨਾ ਆਪਣਾ ਘਰ ਸਾਫ਼ ਸੁਥਰਾ ਹੀ ਸੋਹਣਾ ਲੱਗਦਾ, ਜੇ ਕੋਈ ਆ ਜਾਵੇ ਤੇ ਚੰਗਾ ਨਹੀਂ ਲੱਗਦਾ। ਤੇ ਇੱਥੇ ਮੇਰਾ ਮੈਟ ਗਿੱਲਾ ਹੋ ਗਿਆ ਸੀ, ਮੈਨੂੰ ਤਾਂ ਇਹਦਾ ਹੀ ਸੰਦੇ ਪੈ ਗਏ। ਮੈਂ ਕਿਹਾ ਹੁਣ ਬੱਚਿਆਂ ਨੇ ਸਾਰੇ ਗਿੱਲੇ ਪੈਰ ਲੈ ਕੇ ਅੰਦਰ ਜਾ ਵੜਨਾ ਤੇ ਸਾਰੇ ਪੈੜਾਂ ਪੈੜਾਂ ਕਰ ਦੇਣੀਆਂ ਨੇ। ਚੱਲ ਹੁਣ ਸੁੱਕੂਗਾ ਵੀ ਪਤਾ ਨਹੀਂ ਕਦੋਂ, ਕਿਉਂਕਿ ਧੁੱਪ ਨਹੀਂ ਨਿਕਲਦੀ। ਤੇ ਮੈਂ ਆਪਣਾ ਵਿਹੜਾ ਜਿਹੜਾ ਹੈ ਨਾ ਚੰਗੀ ਤਰ੍ਹਾਂ ਧੋ ਲਵਾਂ। ਨਾਲੇ ਹੁਣ ਤੁਹਾਨੂੰ ਪਤਾ ਸਿਆਲ ਆ ਗਿਆ ਤੇ ਬਾਹਰ ਬੈਠਿਆ ਕਰਨਾ ਮੰਜੇ ਡਾਹ ਕੇ। ਤੇ ਮੈਂ ਨਾ ਅਸੀਂ ਇੱਧਰ ਆਹ ਜਿਹੜਾ ਸਾਹਮਣੇ ਕਮਰਾ ਨਹੀਂ ਹੈਗਾ ਇੱਧਰਲੀ ਸਾਈਡ ਨੂੰ ਜਿੱਥੇ ਰੜਕਾ ਪਿਆ, ਉੱਥੇ ਕਮਰਾ ਹੈ ਸਾਡੇ। ਉਹ ਪਹਿਲਾਂ ਤੂੜੀ ਵਾਲਾ ਕਮਰਾ ਹੁੰਦਾ ਸੀ। ਤੇ ਇੱਧਰ ਸਾਹਮਣੇ ਜਿਹੜਾ ਅਸੀਂ ਨਵਾਂ ਰੂਮ ਨਹੀਂ ਪਾਇਆ ਜਿੱਥੇ ਮੈਂ ਬੈਠ ਕੇ ਵੀਡੀਓ ਬਣਾਉਂਦੀ ਹੁੰਦੀ ਹਾਂ, ਉਹ ਵਾਲਾ ਸਾਡਾ ਮੱਝਾਂ ਦਾ ਬਰਾਂਡਾ ਹੁੰਦਾ ਸੀਗਾ। ਤੇ ਫਿਰ ਅਸੀਂ ਕਮਰਾ ਪਾ ਤਾ ਉੱਥੇ। ਤੇ ਪਹਿਲੇ ਦੋ ਬੈੱਡਰੂਮ ਪਾਉਣ ਲੱਗੇ ਸੀ, ਇੱਕ ਉਰੇ ਪਾਉਣ ਲੱਗੇ ਸੀ, ਇੱਕ ਪਰੇ। ਫਿਰ ਅਸੀਂ ਇੱਕ ਹੀ ਪਾਇਆ। ਮੈਂ ਕਿਹਾ ਚੱਲ ਹਜੇ ਤਾਂ ਮੁੰਡਾ ਛੋਟਾ ਹੈ, ਬੱਚੇ ਛੋਟੇ, ਜਦੋਂ ਕਿਤੇ ਬੜੇ ਹੋਣਗੇ ਹੈ ਨਾ ਤੇ ਇੱਕ ਹੋਰ ਪਾ ਲਵਾਂਗੇ। ਤੇ ਭੈਣਾਂ ਤੋਂ ਵਿਹਲੀਆਂ ਤਾਂ ਬੈਠਿਆ ਨਹੀਂ ਜਾਂਦਾ ਵੀ ਆਪਣਾ ਘਰ ਸਾਫ਼ ਸੋਹਣਾ ਹੀ ਸੋਹਣਾ ਲੱਗਦਾ। ਪਤਾ ਕੀ ਇੱਥੇ ਉਹ ਭਾਜੀ ਉਹਨਾਂ ਨੇ ਮੱਝਾਂ ਰੱਖੀਆਂ ਨੇ, ਸਾਡੇ ਜਿਹੜਾ ਇੱਥੋਂ ਪਾਣੀ ਜਿੱਥੋਂ ਜਾਂਦਾ ਉਹ ਉਹਨਾਂ ਦਾ ਪਾਣੀ ਨਾ ਕਈ ਵਾਰ ਬੰਦ ਹੋ ਜਾਂਦਾ, ਗੋਹੇ ਤੂੜੀ ਨਾਲ ਬੰਦ ਹੋ ਜਾਂਦਾ ਨਾ, ਤੇ ਉਹਨਾਂ ਦਾ ਸਾਰੇ ਗੋਹੇ ਵਾਲਾ ਪਾਣੀ ਸਾਡੇ ਇੱਧਰ ਵਿਹੜੇ 'ਚ ਆ ਜਾਂਦਾ ਉਹ ਪੈਪ ਰਾਹੀਂ, ਤੇ ਮੇਰਾ ਤੇ ਸਾਰਾ ਗੰਦਾ ਹੋ ਜਾਂਦਾ ਤੇ ਮੈਨੂੰ ਧੋਣਾ ਹੀ ਪੈਂਦਾ। ਤੇ ਚੰਗੀ ਤਰ੍ਹਾਂ ਇੱਥੇ ਨਾ ਪਾਣੀ ਖੜ੍ਹ ਜਾਂਦਾ, ਉੱਧਰੋਂ ਰੁਕ ਜਾਂਦਾ ਪਾਣੀ ਹੈ ਨਾ ਉੱਧਰਲੀ ਸਾਈਡ ਤੋਂ, ਤੇ ਉਹਨਾਂ ਵੱਲ ਨੂੰ ਹੈ ਨਾ ਪੈਪ ਉੱਥੋਂ, ਅਤੇ ਉੱਥੋਂ ਰੁਕ ਜਾਂਦਾ ਅਤੇ ਸਾਰਾ ਹੀ ਗੰਦਾ ਹੋ ਜਾਂਦਾ, ਮਿੱਟੀ ਕਾਈ ਜੰਮ ਜਾਂਦੀ। ਅਤੇ ਮੈਨੂੰ ਰੜਕੇ ਦੇ ਨਾਲ ਬੁਰਸ਼ ਲਿਆਉਣਾ, ਰੜਕੇ ਨਾਲ ਵੀ ਨਹੀਂ ਇੰਨੀ ਚੰਗੀ ਤਰ੍ਹਾਂ ਧੋ ਹੁੰਦਾ। ਬੁਰਸ਼ ਤਾਂ ਹੈਗਾ ਸੀਗਾ ਹੈ ਨਾ, ਜਿਹੜਾ ਕੱਪੜੇ ਧੋਣੇ ਵਾਲਾ ਹੁੰਦਾ, ਉਹ ਫਿਰ ਤੁਹਾਨੂੰ ਪਤਾ ਭਾਜੀ ਲੈ ਜਾਂਦਾ ਮੱਝਾਂ ਮੁੱਝਾਂ ਨਾਲ, ਵਿੱਚ ਤੂੜੀ ਫਸ ਜਾਂਦੀ ਹੈ ਨਾ, ਪਸ਼ੂਆਂ ਦੇ ਵਾਲ, ਅਤੇ ਫਿਰ ਤਾਂ ਕਰਕੇ ਮੈਨੂੰ ਔਖਾ ਹੋ ਜਾਂਦਾ। ਅਤੇ ਮੈਂ ਕਿਹਾ ਮੈਂ ਰੜਕੇ ਦੇ ਨਾਲ ਇੱਥੇ ਪੈਪ 'ਚ ਪਾਣੀ ਵਿੱਚ ਫਸ ਜਾਂਦਾ ਕੂੜਾ ਕਾੜਾ, ਤੂੜੀ ਤਾੜੀ, ਉਹ ਸਾਫ਼ ਕਰ ਦਿੰਦੀ ਹਾਂ ਅਤੇ ਮੈਂ ਚੰਗੀ ਤਰ੍ਹਾਂ ਹੈ ਨਾ ਸਾਫ਼ ਕਰ ਲਵਾਂ। ਅਤੇ ਬਸ ਹੁਣ ਮੈਂ ਅੰਦਰ ਜਾ ਕੇ ਜਿਹੜੇ ਮੇਰੇ ਘਰ ਦੇ ਮਾੜੇ ਮੋਟੇ ਕੰਮ ਹੈ, ਹੁਣ ਤਾਂ ਮੈਂ ਸਬਜ਼ੀ ਰੋਟੀ ਬਣਾਉਂਗੀ ਅਤੇ ਇਹ ਮੈਂ ਚੰਗੀ ਤਰ੍ਹਾਂ ਧੋ ਦੂੰਗੀ, ਫਿਰ ਮੈਂ ਸਬਜ਼ੀ ਰੋਟੀ ਵੀ ਬਣਾਉਣੀ ਆ ਅਤੇ ਉਹਦੀ ਵੀਡੀਓ ਫਿਰ ਮੈਂ ਤੁਹਾਡੇ ਨਾਲ ਫੇਰ ਸ਼ੇਅਰ ਕਰ ਦੂੰਗੀ। ਉੱਧਰ ਨਾ ਲੈ ਉੱਧਰ ਮੇਰੀ ਜਠਾਣੀ ਘੁੰਮਦੀ ਪਈ ਸੀ, ਕਿਤੇ ਉਹਨੇ ਹੀ ਨਾ ਦੇਖ ਲਿਆ ਹੋਵੇ ਵੀਡੀਓ ਬਣਾਉਂਦੀ ਨੂੰ। ਤੁਹਾਨੂੰ ਪਤਾ ਹੀ ਹੈ ਫਿਰ ਗੱਲਾਂ ਹੈ ਨਾ ਇੱਧਰ ਉੱਧਰ ਚਲੇ ਜਾਂਦੀਆਂ ਨੇ, ਇੱਦਾਂ ਚੰਗਾ ਨਹੀਂ ਲੱਗੀਦਾ। ਅਤੇ ਇੱਥੇ ਗਮਲੇ ਜਿਹੜੇ ਪਏ ਨੇ, ਮੈਂ ਗਮਲਾ ਚੱਕ ਕੇ ਉੱਧਰ ਰੱਖੂੰਗੀ ਮੋਹਰੇ, ਅਤੇ ਉੱਧਰ ਸੋਹਣਾ ਲੱਗੂਗਾ। ਅਤੇ ਆਹੋ ਗਮਲੇ ਮੈਂ ਇੱਧਰ ਰੱਖ ਦੇਣੇ ਨੇ, ਇੱਧਰ ਮੈਂ ਨਾ ਮੋਹਰੇ ਸੋਹਣੇ ਲੱਗਦੇ, ਪਿੱਛੇ ਕੌਣ ਦੇਖਦਾ ਆ ਕੇ। ਅਤੇ ਮੈਂ ਨਾ ਬਸ ਹੁਣ ਮੈਂ ਤੁਹਾਨੂੰ ਕੱਲ੍ਹ ਨੂੰ ਮਿਲੂੰਗੀ ਕੱਲ੍ਹ ਦੇ vlog 'ਚ। ਹੁਣ ਮੈਂ ਸਤਿ ਸ਼੍ਰੀ ਅਕਾਲ ਕਰਦੀ, ਆਪਣਾ ਖਿਆਲ ਰੱਖਿਓ, ਬਾਏ ਬਾਏ।